ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਪੂਰਾ ਜ਼ਰੂਰ ਸੁਣਨਾ ਜੀ, ਬਹੁਤ ਹੀ ਕੰਮ ਦੀ ਗੱਲ ਹੋਣ ਵਾਲੀ ਹੈ। ਸੋ ਖਾਸ ਉਹਨਾਂ ਰੂਹਾਂ ਲਈ ਜਿਹੜੀਆਂ ਮਾਲਕ ਦੇ ਨਾਲ ਜੁੜਨਾ ਚਾਹੁੰਦੀਆਂ ਹੈ ਜਾਂ ਜੁੜੀਆਂ ਹੋਈਆਂ ਆ। ਕੋਈ ਵੀ ਧਰਮ ਲਾ ਲਓ, ਆਪਾਂ ਇਕੱਲੀ ਤੇ ਪੀਰਾਂ ਦੀ ਗੱਲ ਨਹੀਂ ਕਰਦੇ। ਸੋ ਆਪਾਂ ਪੀਰਾਂ ਨੂੰ ਮੂਹਰੇ ਰੱਖ ਕੇ ਇੱਥੇ ਤਾਂ ਚੱਲੀਦਾ ਆ ਕਿਉਂਕਿ ਆਪਾਂ ਜਿਹਦੀ ਸੇਵਾ ਕਰਦੇ ਹੋਈਏ ਉਹਦੀ ਵਡਿਆਈ ਕਰਨੀ ਆ ਹਰ ਇੱਕ ਨੇ ਆਪੋ ਆਪਣੇ ਗੁਰੂ ਮੁਰਸ਼ਿਦ ਦੀ। ਬਾਕੀ ਗੱਲ ਇਹ ਸਾਰਿਆਂ ਦੇ ਨਾਲ ਢੁਕੇਗੀ। ਸੋ ਇਸ ਕਰਕੇ ਪੂਰੀ ਵੀਡੀਓ ਨੂੰ ਸੁਣਨਾ ਤੇ ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣ ਲੈਣੀਆਂ ਜੀ। ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ ਹੈ ਉਹ ਇੱਕ ਵਾਰ ਕਮੈਂਟਾਂ ਵਿੱਚ ਲਿਖ ਕੇ ਦੱਸ ਦਿਆ ਕਰੋ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਇੱਕ ਚੰਗਾ ਕਰਮ ਹੁੰਦਾ ਹੈ। ਸੋ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਤੇ ਨਾਲ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਤੁਰੰਤ ਹੀ ਮਿਲਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਕੁਝ ਕਮੈਂਟਾਂ ਦੱਸ ਦਿੰਦੇ ਹਾਂ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ, ਸ਼ਾਮ ਦਾ ਟਾਈਮ ਤਾਂ ਪੱਕਾ ਆ ਇਬਾਦਤ ਦਾ, ਪਰ ਸਵੇਰ ਦਾ ਟਾਈਮ ਅੱਗੇ ਪਿੱਛੇ ਹੋ ਜਾਂਦਾ ਹੈ, ਇਹਦੇ ਬਾਰੇ ਦੱਸੋ। ਨਾਲ ਹੀ ਲਿਖਦੇ ਨੇ ਕਿ ਜਦੋਂ ਵੀ ਇਬਾਦਤ ਕਰਨ ਬਹਿੰਦੇ ਹਾਂ ਤੇ ਮਨ ਵਿੱਚ ਬੁਰੇ ਖਿਆਲ ਬਹੁਤ ਆਉਂਦੇ, ਮਾੜੇ ਖਿਆਲ ਜ਼ਿਆਦਾ ਆਉਂਦੇ ਨੇ। ਸੋ ਕਹਿੰਦੇ ਹੋਰ ਵੀ ਬਹੁਤ ਕੁਝ ਪੁੱਛਣਾ ਚਾਹੁੰਦੇ ਆ। ਸੋ ਦੇਖੋ ਜੀ, ਜਿੱਦਾਂ ਜਿੱਦਾਂ ਤੁਸੀਂ ਨਾਮ ਸਿਮਰੋਗੇ ਇਹ ਮਾੜੇ ਖਿਆਲ ਤੁਹਾਨੂੰ ਇਸੇ ਤਰ੍ਹਾਂ ਸਤਾਉਣਗੇ, ਪਰ ਜਦੋਂ ਡੇਲੀ ਦੀ ਰੂਟੀਨ ਹੋ ਜਾਏਗੀ ਤਾਂ ਫਿਰ ਇਹ ਹੌਲੀ ਹੌਲੀ ਆਪਣੇ ਆਪ ਜੋ ਖਿਆਲ ਮਨ ਵਿੱਚ ਮਾੜੇ ਆ ਰਹੇ ਆ ਇਹ ਪਿਛਾਂਹ ਹੁੰਦੇ ਜਾਣੇ ਆ ਜੀ। ਸੇਵਾ 'ਤੇ ਜ਼ੋਰ ਰੱਖੋ, ਇਹ ਨਹੀਂ ਹੈ ਕਿ 2-4 ਦਿਨ ਨਾਮ ਸਿਮਰਨ ਕਰ ਲਿਆ ਅਤੇ ਮਹੀਨਾ ਬਾਅਦ 'ਚ ਯਾਦ ਨਹੀਂ ਕਰਨਾ। ਸੋ ਹਰ ਰੋਜ਼ ਦੀ ਜਦੋਂ ਤੁਸੀਂ ਕੋਸ਼ਿਸ਼ ਕਰਦੇ ਜਾਓਗੇ, ਇਹਦੇ ਨਾਲ ਤੁਹਾਨੂੰ ਆਪ ਹੀ ਫਰਕ ਨਜ਼ਰ ਆਉਣ ਲੱਗ ਪਵੇਗਾ ਜੀ, ਮਨ ਵੀ ਟਿਕੇਗਾ। ਸੋ ਨਾਲ ਜੋ ਲਿਖਿਆ ਹੈ ਕਿ ਅੱਗੇ ਪਿੱਛੇ ਸਵੇਰ ਦਾ ਟਾਈਮ ਜੀ, ਦੇਖੋ ਰੱਬ ਦਾ ਨਾਮ 24 ਘੰਟੇ ਚੱਲਣਾ ਚਾਹੀਦਾ ਆ। ਇਹ ਨਹੀਂ ਸੋਚਣਾ ਕਿ ਟਾਈਮ ਨੂੰ ਬੰਨ੍ਹਣਾ ਨਹੀਂ ਹੈ ਕਿ ਬੱਦੋਗਿਰੀ ਦੇ ਵਿੱਚ ਆਪਾਂ ਇਬਾਦਤ ਕਰਨੀ ਆ। ਜੇਕਰ ਅਸੀਂ ਟਾਈਮ ਬੰਨਾਂਗੇ ਸਵੇਰ ਸ਼ਾਮ ਦਾ, ਤੇ ਕਈ ਵਾਰ ਸਵੇਰੇ ਸ਼ਾਮ ਟਾਈਮ ਹੀ ਨਹੀਂ ਮਿਲਦਾ ਅਤੇ ਇਬਾਦਤ ਅਸੀਂ ਰਹਿ ਜੀਦਾ ਆ, ਸਮਾਂ ਨਿਕਲਦਾ ਜਾ ਰਿਹਾ ਹਰ ਰੋਜ਼ ਇਸੇ ਤਰ੍ਹਾਂ। ਟਾਈਮ ਨੂੰ ਬੰਨੋ ਨਾ, ਜਦੋਂ ਵੀ ਮੌਕਾ ਮਿਲਦਾ 5-10 ਮਿੰਟ ਬੈਠ ਕੇ ਅੱਖਾਂ ਬੰਦ ਕਰਕੇ ਧਿਆਨ ਆਪਣੇ ਮਾਲਕ ਦਾ ਧਰ ਕੇ ਜੋ ਵੀ ਸ਼ਬਦ ਹੈ ਉਹਨੂੰ ਸਿਮਰ ਲਿਆ ਕਰੋ। ਚਾਹੇ 2 ਮਿੰਟ ਲਈ ਅੱਖਾਂ ਬੰਦ ਕਰੋ, ਪਰ ਕਰਿਆ ਜ਼ਰੂਰ ਕਰੋ। ਮਾਲਕ ਨੂੰ ਯਾਦ 24 ਘੰਟੇ ਕਰਦੇ ਰਹਿਣਾ ਚਾਹੀਦਾ ਆ। ਅਸੀਂ ਸਿਰਫ ਇਹ ਸੋਚ ਲਿਆ ਹੈ ਕਿ ਸਵੇਰ ਸ਼ਾਮ ਦਾ ਟਾਈਮ ਆ, ਪਰ ਨਹੀਂ, ਇੱਥੇ ਜਦੋਂ ਵੀ ਯਾਦ ਆਉਂਦੀ ਹੈ ਮਾਲਕ ਦੀ, ਉਦੋਂ ਹੀ ਨਾਮ ਸਿਮਰੋ, ਤੁਰੇ ਫਿਰਦੇ, ਖਾਂਦੇ ਪੀਂਦੇ, ਬਹਿੰਦੇ ਉੱਠਦੇ ਨਾਮ ਜਪਦੇ ਰਿਹਾ ਕਰੋ ਜੀ। ਇਹਦੇ ਨਾਲ ਫਿਰ ਜ਼ਿੰਦਗੀ 'ਚ ਜ਼ਿਆਦਾ ਬਦਲਾਵ ਆਉਂਦਾ ਹੈ। ਸੋ ਮਨੋਂ ਵਿਸਾਰਨਾ ਨਹੀਂ ਹੈ, ਯਾਦ ਰੱਖਣਾ ਆ, ਭੁੱਲਣਾ ਨਹੀਂ। ਹਰ ਪਲ ਮਨ ਨੂੰ ਟਿਕਾਉਣ ਦੀ ਕੋਸ਼ਿਸ਼ ਕਰਨੀ, ਕਿਉਂਕਿ ਮਨ ਭਟਕੇਗਾ ਕੰਮ ਕਾਰ ਕਰਦਿਆਂ 'ਤੇ ਵੀ। ਫਿਰ ਮਨ ਨੂੰ ਜੋੜਨਾ, ਫਿਰ ਖਿੱਚ ਕੇ ਉੱਥੇ ਹੀ ਲੈ ਕੇ ਆਉਣਾ, ਫਿਰ ਸ਼ਬਦ ਦੇ ਨਾਲ ਜੋੜਨਾ। ਇਸੇ ਤਰ੍ਹਾਂ ਕਰਦੇ ਕਰਦੇ ਤਾਂ ਕਾਫੀ ਜ਼ਿੰਦਗੀ 'ਚ ਬਦਲਾਵ ਆ ਜਾਵੇਗਾ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸੀਏ ਜੀ। ਇਹ ਲਿਖਦੇ ਨੇ ਕਿ ਖਵਾਜਾ ਪੀਰ ਜਿੰਦਾ ਸ਼ਾਹ ਮਦਾਰ ਕਹਿੰਦੇ ਕਿ ਸਰਕਾਰ ਗੌਸ ਪਾਕ ਜੀ ਕਹਿੰਦੇ ਇਹਨਾਂ ਨੇ ਸਾਡੇ ਸਾਰੇ ਕਾਰਜ ਆਪ ਸਵਾਰੇ, ਬਹੁਤ ਬਰਕਤ ਪਾਈ, ਬਹੁਤ ਕਿਰਪਾ ਹੈ ਮਾਲਕ ਦੀ, ਸਾਨੂੰ ਕਦੇ ਡੋਲਣ ਨਹੀਂ ਦਿੱਤਾ ਮੁਸ਼ਕਲ ਵੇਲੇ। ਸੋ ਦੇਖੋ ਜੀ, ਹੁੰਦੀ ਤਾਂ ਇੱਦਾਂ ਹੀ ਆ, ਜਦੋਂ ਅਸੀਂ ਸੱਚੀ ਨੀਅਤ ਨਾਲ ਸੇਵਾ ਕਰਦੇ ਹਾਂ, ਮਨ ਸਾਫ਼ ਰੱਖਦੇ ਹਾਂ, ਮੁਸੀਬਤਾਂ ਆਉਂਦੀਆਂ ਹੈ। ਸੇਵਾ ਕਰਨ ਵਾਲੇ ਦੀ ਜ਼ਿੰਦਗੀ ਵਿੱਚ ਮੁਸੀਬਤਾਂ ਜ਼ਿਆਦਾ ਆਉਂਦੀਆਂ, ਪਰ ਇੰਨਾ ਹੈ ਕਿ ਹੱਦੋਂ ਵੱਧ ਜਦੋਂ ਮੁਸ਼ਕਲਾਂ ਆਉਂਦੀਆਂ, ਪਰ ਉਹਨਾਂ ਮੁਸ਼ਕਲਾਂ ਦੇ ਵਿੱਚ ਡੋਲਣ ਨਹੀਂ ਦਿੰਦਾ ਇੱਕ ਮਾਲਕ। ਇੱਕ ਇਹ ਹੈ ਕਿ ਬਹੁਤਾ ਨੁਕਸਾਨ ਨਹੀਂ ਹੋਣ ਦਿੰਦਾ, ਥੋੜ੍ਹਾ ਬਹੁਤ ਹੋ ਸਕਦਾ ਹੈ ਪਰ ਬਹੁਤਾ ਨਹੀਂ ਹੋਣ ਦਿੰਦਾ, ਆ ਕੇ ਬਾਂਹ ਫੜ ਲੈਂਦਾ। ਜਿੱਥੇ ਫਿਰ ਇਨਸਾਨ ਨੂੰ ਇਹ ਲੱਗਦਾ ਕਿ ਕੋਈ ਰਸਤਾ ਹੀ ਨਹੀਂ ਨਜ਼ਰ ਆਉਂਦਾ, ਰਸਤਾ ਹੈ ਹੀ ਨਹੀਂ, ਹੁਣ ਅਸੀਂ ਕਿੱਧਰ ਨੂੰ ਜਾਈਏ, ਉੱਥੇ ਫਿਰ ਆ ਕੇ ਆਪ ਢੋਅ ਲਗਾ ਦਿੰਦਾ ਹੈ। ਸੋ ਆਪ ਖੜ੍ਹ ਜਾਂਦਾ ਆ, ਰਸਤੇ ਕੱਢ ਦਿੰਦਾ ਹੈ। ਸੋ ਇਨਸਾਨ ਨੂੰ ਪਤਾ ਵੀ ਨਹੀਂ ਚੱਲਦਾ ਕਦ ਕਿੱਧਰੋਂ ਰਸਤੇ ਨਿਕਲ ਗਏ, ਕਦ ਕਿੱਧਰੋਂ ਹੈਲਪ ਹੋ ਗਈ। ਇਹ ਨਾ ਕਦੇ ਜ਼ਿੰਦਗੀ 'ਚ ਸੋਚਣਾ ਕਿ ਮੁਸ਼ਕਲ ਸਮਾਂ ਸੀ, ਸੋ ਕਿਸੇ ਨੇ ਹੈਲਪ ਕੀਤੀ, ਹੁਣ ਅਸੀਂ ਫਸ ਗਏ ਹਾਂ। ਮੰਨ ਲਓ ਕਿ ਪੈਸਾ ਆ, ਕਿਤੇ ਲੋੜ ਆ, ਕਿਸੇ ਨੇ ਹੈਲਪ ਕਰ ਦਿੱਤੀ, ਇਹ ਨਹੀਂ ਸੋਚਣਾ ਕਿ ਅਸੀਂ ਕਰਜ਼ੇ ਥੱਲੇ ਆ ਗਏ ਜਾਂ ਇੱਦਾਂ ਹੋ ਗਏ। ਕਿਸੇ ਵੀ ਥਾਂ 'ਤੇ ਲਾ ਲਓ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਜ਼ਿੰਦਗੀ ਵਿੱਚ ਵੈਸੇ ਬਹੁਤ ਆਉਂਦੀਆਂ ਰਹਿੰਦੀਆਂ ਹੈ ਪਰੇਸ਼ਾਨੀਆਂ। ਸੋ ਇਹ ਸੋਚਣਾ ਹੈ ਕਿ ਸਾਡੇ ਮਾਲਕ ਨੇ ਸਹਾਇਤਾ ਕੀਤੀ ਹੈ, ਕਿਉਂਕਿ ਪੈਸਾ ਲਿੱਥ ਜਾਂਦਾ ਹੈ ਸਿਰ ਚੜ੍ਹਿਆ ਅਤੇ ਜ਼ਿੰਦਗੀ ਸਾਡੀ ਬਚਣੀ ਚਾਹੀਦੀ ਆ। ਅਤੇ ਉੱਥੇ ਸ਼ੁਕਰਾਨਾ ਕਰਨਾ ਕਿ ਮਾਲਕਾ ਤੈਂ ਬਹੁਤਾ ਸਾਨੂੰ ਕਿਸੇ ਦੇ ਅੱਗੇ ਝੁਕਣ ਨਹੀਂ ਦਿੱਤਾ, ਆਪ ਚੱਲ ਕੇ ਹਰ ਕੋਈ ਸਾਡੀ ਮਦਦ ਲਈ ਖੜ੍ਹਾ ਹੋ ਗਿਆ, ਮਾਲਕ ਹੀ ਕਰਾਉਣ ਵਾਲਾ ਹੈ। ਸੋ ਉੱਥੇ ਵੀ ਜੇਕਰ ਇਨਸਾਨ ਇਹ ਸੋਚੇ ਕਿ ਸਾਡੇ 'ਤੇ ਮਾੜਾ ਸਮਾਂ ਆ, ਸਾਡਾ ਆਹ ਕੰਮ ਖਰਾਬ ਹੋ ਗਿਆ, ਆਹ ਸਿਰ ਹੋ ਗਿਆ, ਸੋ ਇੱਥੇ ਇਹ ਵਿਚਾਰਾ ਨਹੀਂ ਮਨ 'ਚ। ਜੇਕਰ ਉਹ ਮੁਸ਼ਕਲ ਸਮੇਂ ਕੋਈ ਹੈਲਪ ਹੀ ਨਾ ਕਰੇ ਤਾਂ ਸੋਚੋ ਕਿੱਡੀ ਵੱਡੀ ਪਰੇਸ਼ਾਨੀ ਸਿਰ 'ਤੇ ਆਣ ਖੜ੍ਹੇਗੀ। ਸੋ ਸ਼ੁਕਰਾਨਾ ਕਰਨਾ ਨਾ ਭੁੱਲੋ, ਜਦੋਂ ਵੀ ਉਹ ਮਾਲਕ ਜਿੱਥੇ ਜਿੱਥੇ ਤੁਹਾਡੀ ਲਾਜ ਰੱਖਦਾ ਹੈ, ਉੱਥੇ ਧੰਨਵਾਦ ਸ਼ੁਕਰਾਨਾ ਕਰਦੇ ਜਾਓ। ਇਹ ਪਰੇਸ਼ਾਨੀਆਂ ਦੇ ਹੱਲ ਉਹ ਮਾਲਕ ਨੇ ਆਪ ਹੀ ਕਰ ਦੇਣੇ ਨੇ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਇੱਕ ਹੋਰ ਕਮੈਂਟ ਦੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਸਿਸਟਰ ਜੀ ਕਹਿੰਦੇ ਕਿ ਜਦੋਂ ਸਵੇਰੇ ਇਬਾਦਤ ਕਰਨ ਲਈ ਅਸੀਂ ਬੈਠੇ ਤਾਂ ਇੱਕ ਕੋਲ ਦਰਵੇਸ਼ ਅਤੇ ਇੱਕ ਬਿੱਲੀ ਆਣ ਕੇ ਬੈਠ ਗਈ, ਸੋ ਇਹਦਾ ਕੀ ਸੰਕੇਤ ਆ? ਸੋ ਦੇਖੋ ਜੀ, ਜਦੋਂ ਅਸੀਂ ਰੱਬ ਨਾਲ ਜੁੜਦੇ ਹਾਂ, ਪਤਾ ਨਹੀਂ ਪਰਮਾਤਮਾ ਕਦ ਕਿਹਦੇ ਰੂਪ ਵਿੱਚ ਆ ਕੇ ਸਾਡੇ ਕੋਲ ਬੈਠ ਜਾਂਦਾ ਆ, ਇਹ ਆਪਾਂ ਨੂੰ ਪਤਾ ਨਹੀਂ ਚੱਲਦਾ। ਅਤੇ ਇੱਕ ਇਹ ਦੋ ਵਜ੍ਹਾ ਹੋ ਸਕਦੀਆਂ। ਇੱਕ ਹੁੰਦਾ ਆ ਕਿ ਕੋਈ ਰੂਹ ਹੀ ਐਸੀ ਹੁੰਦੀ ਹੈ, ਜਾਨਵਰ ਦੇ ਥਰੂ ਆ ਕੇ ਉਹ ਨਾਮ ਸਿਮਰ ਤਾਂ ਨਹੀਂ ਸਕਦੀ, ਕਿਉਂਕਿ ਜਾਨਵਰ ਨੂੰ ਇਹ ਸੋਝੀ ਨਹੀਂ ਦਿੱਤੀ ਪਰਮਾਤਮਾ ਨੇ, ਸਿਰਫ ਇੱਕ ਇਨਸਾਨ ਦਾ ਰੂਪ ਇਸੇ ਲਈ ਮਿਲਦਾ ਆ। ਮਿਲਦਾ ਬੜਾ ਔਖਾ ਹੈ, 84 ਲੱਖ ਜੂਨ ਭੋਗ ਕੇ। ਜੇਕਰ ਅਸੀਂ ਇਹ ਵੀ ਨਾ ਫਿਰ ਜਨਮ ਸੁਧਾਰਿਆ ਤਾਂ ਫਿਰ 84 ਦੇ ਗੇੜ 'ਚ ਫਸ ਜਾਵਾਂਗੇ। ਸੋ ਅਤੇ ਹੁਣ ਜੋ ਜਾਨਵਰ ਜੇ ਕੋਈ ਆ ਕੇ ਕੋਲ ਇਬਾਦਤ ਸਮੇਂ ਬਹਿੰਦਾ ਹੈ, ਗੁਰਬਾਣੀ ਸੁਣਦਾ, ਪਾਠ ਸੁਣਦਾ ਹੈ, ਸੋ ਉਹ ਕੋਈ ਰੂਹ ਹੈ ਆਪਣਾ ਭਲਾ ਕਰਾਉਣ 'ਤੇ ਲੱਗੀ, ਕਿਉਂਕਿ ਹੁਣ ਉਹ ਇੱਕ ਜਾਨਵਰ ਆ, ਉਹ ਇਹ ਕਰਮ ਨਹੀਂ ਕਰ ਸਕਦਾ, ਬੋਲ ਨਹੀਂ ਸਕਦਾ, ਇਸ ਤਰ੍ਹਾਂ ਨਾਲ ਕੁਛ ਨਹੀਂ ਕਰ ਸਕਦਾ, ਪਰ ਸੁਣ ਸਕਦਾ ਆ, ਦੇਖ ਸਕਦਾ, ਮਹਿਸੂਸ ਕਰ ਸਕਦਾ ਹੈ। ਅਤੇ ਜਦੋਂ ਵੀ ਕੋਈ ਜਾਨਵਰ ਇਸ ਤਰ੍ਹਾਂ ਪ੍ਰੇਮ ਪਾਉਂਦਾ ਹੈ, ਕੋਲ ਬਹਿੰਦਾ ਹੈ, ਜਦੋਂ ਤੁਸੀਂ ਰੱਬ ਦੇ ਨਾਲ ਜੁੜੇ ਹੋ, ਕਈ ਥਾਈਂ ਤਾਂ ਇਹ ਵੀ ਹੈ ਕਿ ਕਈ ਜਾਨਵਰ ਨਮਸਕਾਰ ਬੜਾ ਵਧੀਆ ਕਰਦੇ ਨੇ, ਜਿਵੇਂ ਸਕਾਲ ਦੋ ਉਵੇਂ ਹੀ ਚੱਲ ਪੈਂਦੇ ਨੇ। ਸੋ ਜ਼ਿਆਦਾ ਕਹਿੰਦੇ ਨੇ ਕਿ ਇਨਸਾਨਾਂ ਨਾਲੋਂ ਜਾਨਵਰ ਜ਼ਿਆਦਾ ਵਫਾਦਾਰ ਹੁੰਦੇ ਹੈ। ਦਰਵੇਸ਼ ਦੀ ਗੱਲ ਕਰੀਏ ਤਾਂ ਉਹਨਾਂ ਦੀਆਂ ਤਾਂ ਕਿਆ ਹੀ ਬਾਤਾਂ ਆ, ਜਿਹੜੇ ਉਹਨਾਂ ਦੀ ਸੇਵਾ ਕਰਦੇ ਨੇ ਉਹਨਾਂ ਨੂੰ ਤਾਂ ਚੰਗੀ ਤਰ੍ਹਾਂ ਨਾਲ ਪਤਾ ਹੈ ਕੀ ਕੀ ਲਾਭ ਮਿਲਦਾ ਹੈ ਜੀ। ਸੋ ਬਾਕੀ ਬਹੁਤੇ ਵਿਚਾਰਾਂ ਵਿੱਚ ਨਹੀਂ ਪੈਣਾ ਕਿ ਇਹਦਾ ਸੰਕੇਤ ਕੀ ਹੈ, ਇਹਦੇ ਬਾਰੇ ਜੇਕਰ ਸੋਚ ਸੋਚ ਕੇ ਕੋਈ ਵਹਿਮ 'ਚ ਪਾਉਂਗੇ ਤਾਂ ਕੋਈ ਹੱਲ ਨਹੀਂ ਹੈ। ਸੋ ਚੰਗੇ ਹੀ ਸੰਕੇਤ ਆ, ਸਾਰੇ ਰੱਬ ਦੇ ਹੀ ਭੇਜੇ ਹੋਏ ਆ, ਹਰ ਇੱਕ ਦੇ ਵਿੱਚ ਜਾਨ ਹੈ। ਸੋ ਬਸ ਸੋਝੀ ਦੀ ਜ਼ਰੂਰਤ ਆ। ਸੋ ਕਿਸੇ ਨੂੰ ਕਿਸੇ ਤਰ੍ਹਾਂ ਦਾ ਬਣਾ ਕੇ ਭੇਜਿਆ, ਕਿਸੇ ਨੂੰ ਕਿਸੇ ਤਰ੍ਹਾਂ ਦਾ। ਸੋ ਇਸ ਕਰਕੇ ਕੋਈ ਗੱਲ ਨਹੀਂ, ਚੰਗਾ ਹੀ ਆ। ਸੋ ਰੱਬ ਦੇ ਨਾਲ ਜੁੜ ਰਹੀਆਂ ਰੂਹਾਂ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਜੀ ਮੇਨ ਵਿਸ਼ੇ ਦੀ। ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਕਰ ਦਿਓ ਅਤੇ ਸ਼ੇਅਰ ਵੱਧ ਤੋਂ ਵੱਧ ਵੀਡੀਓ ਨੂੰ ਕਰਕੇ ਚੰਗਾ ਕਰਮ ਜ਼ਰੂਰ ਕਰੋ ਜੀ। ਸੋ ਅੱਜ ਦਾ ਵਿਸ਼ਾ ਹੈ ਜਿਨ੍ਹਾਂ ਤੋਂ ਪੀਰ, ਮਸਤ, ਫਕੀਰ, ਗੁਰੂ ਸੇਵਾ ਲੈਣੀ ਚਾਹੁੰਦੇ ਨੇ, ਉਹਨਾਂ ਨੂੰ ਕੁਝ ਸੰਕੇਤ ਦੇਣੇ ਸ਼ੁਰੂ ਕਰ ਦਿੰਦੇ ਨੇ, ਸੰਕੇਤ ਮਿਲਦੇ ਨੇ। ਬਚਪਨ ਤੋਂ ਹੀ ਜੋ ਇਨਸਾਨ ਸੁਰਤ ਸੰਭਾਲਦਾ ਹੈ, ਉਦੋਂ ਤੋਂ ਹੀ ਕੁਝ ਕੁਝ ਸੰਕੇਤ ਮਿਲਣ ਲੱਗ ਪੈਂਦੇ ਨੇ, ਪਰ ਨਾ ਸੋਝੀ ਹੋਣ ਦੇ ਕਾਰਨ ਕਈ ਵਾਰ ਤਾਂ ਕੀ ਹੁੰਦਾ ਆ ਕਿ ਇਨਸਾਨ, ਵੈਸੇ ਬਚਪਨ ਦੀ ਇੱਥੇ ਗੱਲ ਕਰੀਏ, ਬਚਪਨ ਦੇ ਵਿੱਚ ਉਹਦੇ ਨਾਲ ਫਰਿਸ਼ਤਾ ਉਹਦਾ ਬਹੁਤ ਸਿੱਧਾ ਹੁੰਦਾ ਆ, ਕਿਉਂਕਿ ਪਿੱਛੋਂ ਹੀ ਜਿਹੜੀ ਰੂਹ ਸੇਵਾ ਕਰਦੀ ਆਈ ਹੋਵੇ, ਪਿੱਛੋਂ ਹੀ ਸੇਵਾ ਨਾਲ ਸੰਬੰਧ ਹੋਵੇ, ਉਹਦਾ ਫਰਿਸ਼ਤਾ ਉਹਦੇ ਨਾਲ ਸਿੱਧਾ ਹੁੰਦਾ, ਕਿਉਂਕਿ ਉਹ ਇੱਕ ਬੱਚਾ ਹੈ। ਬੱਚਾ ਬਾਦਸ਼ਾਹ ਇਸ ਲਈ ਕਿਹਾ ਕਿਉਂਕਿ ਉਹਦੇ ਨਾਲ ਨਾਲ ਰੱਬ ਚੱਲਦਾ ਜਿੰਨਾ ਚਿਰ ਉਹ ਬੱਚਾ ਹੈ, ਅਤੇ ਪਰਮਾਤਮਾ ਦਾ ਉਹਦੇ 'ਤੇ ਹੱਥ ਰਹਿੰਦਾ ਖਾਸ ਕਰਕੇ। ਅਤੇ ਜਦੋਂ ਇਹ ਸੋਝੀ ਸੰਭਾਲਦਾ ਹੈ, ਚੰਗੇ ਮਾੜੇ ਬਾਰੇ ਪਤਾ ਚੱਲਣ ਲੱਗਦਾ, ਲੋਭ ਹੰਕਾਰ ਬਾਰੇ ਮਹਿਸੂਸ ਇਹ ਗੱਲਾਂ ਹੋਣ ਲੱਗ ਪੈਂਦੀਆਂ, ਪਤਾ ਚੱਲਦਾ ਹੈ, ਅਤੇ ਫਿਰ ਇਨਸਾਨ ਜਿਵੇਂ ਜਿਵੇਂ ਵੱਡਾ ਹੁੰਦਾ ਜਾਂਦਾ ਆ, ਉਹ ਮੋਹ ਮਾਇਆ 'ਚ, ਲੋਭ ਹੰਕਾਰ ਦੇ ਵਿੱਚ ਫਸ ਜਾਂਦਾ ਹੈ ਅਤੇ ਰੱਬ ਉਨਾ ਹੀ ਪਿਛਾਂਹ ਫਿਰ ਹੋ ਜਾਂਦਾ ਕਿ ਹੁਣ ਇਹ ਆਪ ਫੈਸਲੇ ਲੈਣ ਲੱਗ ਪਿਆ। ਪਰ ਜੋ ਫਰਿਸ਼ਤਾ ਨਾਲ ਚੱਲ ਰਿਹਾ ਸੀ, ਕਈ ਇਨਸਾਨ ਜਾਣੀ ਬਚਪਨ ਤੋਂ ਲੈ ਕੇ ਜਦੋਂ ਸੋਝੀ ਆਉਂਦੀ ਹੈ, ਜਵਾਨੀ ਆਉਂਦੀ ਹੈ, ਕਈ ਇਹੋ ਜਿਹੇ ਕੰਮ ਕਰ ਲੈਂਦੇ ਨੇ ਜਿਹਦੇ ਨਾਲ ਉਹ ਫਰਿਸ਼ਤਾ ਪਿੱਛੇ ਹੋ ਜਾਂਦਾ ਹੈ। ਕੁਝ ਗਲਤੀਆਂ ਦੇ ਕਰਕੇ ਇਨਸਾਨ ਜਦੋਂ ਕੋਈ ਗਲਤੀ ਕਰਦਾ ਹੈ, ਉਹ ਗੱਲ ਜਿਹੜੀ ਆ ਉੱਥੇ ਹੀ ਠੱਪ ਹੋ ਜਾਂਦੀ ਆ, ਰੁਕ ਜਾਂਦੀ ਹੈ। ਅਤੇ ਜੇਕਰ ਕੋਈ ਚੰਗੀ ਕਿਸਮਤ ਵਾਲਾ ਹੈ, ਉਹਨੂੰ ਰਸਤਾ ਦੇਣ ਵਾਲਾ ਮੂਹਰੋਂ ਮਿਲ ਜਾਵੇ, ਤਾਂ ਫਿਰ ਉਹ ਫਰਿਸ਼ਤਾ ਸਿੱਧਾ ਹੋ ਤੁਰਦਾ ਹੈ। ਸੋ ਵੀਡੀਓ ਕਾਫੀ ਲੰਬੀ ਹੋਈ ਜਾ ਰਹੀ ਹੈ ਜੀ, ਹੁਣ ਮੇਨ ਵਿਸ਼ੇ ਵਾਲੇ ਚੱਲਦੇ ਹਾਂ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਇੱਕ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ ਚੱਲਦੇ ਚੱਲਦੇ। ਤੇ ਜਿਨ੍ਹਾਂ ਨੂੰ ਇੰਗਲਿਸ਼ ਵਿੱਚ ਆਵਾਜ਼ ਕਿਸੇ ਵੀ ਵੀਡੀਓ ਦੀ ਆ ਰਹੀ ਆ, ਤੇ ਤੁਹਾਨੂੰ ਖੁਦ ਨੂੰ ਹੀ ਉਹ ਆਵਾਜ਼ ਸੈੱਟ ਕਰਨੀ ਪਵੇਗੀ ਜੀ। ਸੋ ਖੁਦ ਕੋਲ ਹੀ ਵੀਡੀਓ ਦੇ ਉੱਤੇ ਜਾ ਕੇ ਆਪਸ਼ਨ ਮਿਲ ਜਾਂਦੀ, ਨਹੀਂ ਪਤਾ ਤੇ ਕਿਸੇ ਤੋਂ ਕਰਵਾ ਸਕਦੇ ਹੋ ਤੁਸੀਂ। ਸੋ ਹੁਣ ਗੱਲ ਕਰੀਏ ਕਿ ਜਿਨ੍ਹਾਂ ਤੋਂ ਸੇਵਾ ਲੈਣੀ ਹੈ। ਸੋ ਪਹਿਲਾਂ ਤਾਂ ਇਹ ਸੰਕੇਤ ਮਿਲਦਾ ਆ ਕਿ ਤੁਹਾਡੀ ਲਗਨ ਜਿਹੜੀ ਆ ਉਹ ਧਾਰਮਿਕ ਥਾਵਾਂ ਦੇ ਨਾਲ ਜੁੜੇਗੀ। ਜਿੱਥੇ ਵੀ ਤੁਸੀਂ ਧਾਰਮਿਕ ਥਾਂ 'ਤੇ ਜਾਓਗੇ, ਤੁਹਾਨੂੰ ਚੰਗਾ ਲੱਗੇਗਾ, ਸੇਵਾ ਕਰਕੇ ਮਨ ਨੂੰ ਆਨੰਦ ਮਿਲੇਗਾ, ਮਨ ਨੂੰ ਸ਼ਾਂਤੀ ਮਿਲਦੀ ਆ। ਕਿਉਂਕਿ ਪਰਮਾਤਮਾ ਬਾਰੇ ਇਨਸਾਨ ਨੂੰ ਪਤਾ ਤਾਂ ਨਹੀਂ, ਪਰ ਫਿਰ ਵੀ ਮਨ ਜਿਹੜਾ ਆ ਉੱਧਰ ਨੂੰ ਖਿੱਚ ਹੁੰਦਾ ਜਾ ਰਿਹਾ ਆ। ਕਿਉਂ ਖਿੱਚ ਹੁੰਦਾ? ਕਿਉਂਕਿ ਉਹ ਮਾਲਕ ਆਪ ਯਾਦ ਕਰਦਾ ਹੈ ਕਿ ਮੈਂ ਤੇਰੇ ਤੋਂ ਸੇਵਾ ਲੈਣੀ ਚਾਹੁੰਦਾ ਆ। ਇਸ ਲਈ ਤੁਹਾਡੇ ਮਨ ਨੂੰ ਆਨੰਦ ਮਿਲੇਗਾ, ਧਾਰਮਿਕ ਥਾਵਾਂ 'ਤੇ ਜਾਣ ਨੂੰ ਦਿਲ ਕਰੇਗਾ। ਭਲੇ ਹੀ ਸਹੀ ਤਲਾਸ਼, ਸਹੀ ਮੰਜ਼ਿਲ ਨਹੀਂ ਮਿਲੀ, ਪਰ ਪਰਮਾਤਮਾ ਦੀ ਤਰਫ ਜੁੜ ਰਿਹਾ ਇਨਸਾਨ ਕਿਤੇ ਨਾ ਕਿਤੇ ਅੰਦਰੋਂ। ਸੋ ਇਹ ਬਹੁਤ ਵੱਡਾ ਸੰਕੇਤ ਮਿਲਦਾ ਹੈ ਜਿਨ੍ਹਾਂ ਤੋਂ ਉਹ ਮਾਲਕ ਖੁਦ ਸੇਵਾ ਲੈਣੀ ਚਾਹੁੰਦਾ ਅਤੇ ਨਾਮ ਜਪਾਉਣਾ ਚਾਹੁੰਦਾ ਹੈ। ਅਤੇ ਦੂਸਰਾ ਸੰਕੇਤ ਹੈ, ਤੁਸੀਂ ਸੱਚਾਈ ਨੂੰ ਚੁਣੋਗੇ, ਸੱਚ ਦੇ ਰਸਤੇ 'ਤੇ ਤੁਰਨ ਦੀ ਕੋਸ਼ਿਸ਼ ਕਰੋਗੇ। ਸੋ ਜਿਹੜਾ ਇਨਸਾਨ ਸੱਚ ਦੇ ਰਸਤੇ 'ਤੇ ਤੁਰੇਗਾ, ਪਰ ਸੱਚਾਈ ਦੇ ਵਿੱਚ ਬਾਰ-ਬਾਰ ਠੋਕਰ ਖਾਏਗਾ, ਬਾਰ-ਬਾਰ ਧੋਖਾ ਖਾਏਗਾ, ਬਾਰ-ਬਾਰ ਮੁਸੀਬਤ ਵਿੱਚ ਫਸੇਗਾ, ਕਿਉਂਕਿ ਫਸਾਉਣ ਵਾਲੇ ਫਸਾਉਂਦੇ ਨੇ। ਤੁਸੀਂ ਸੱਚ ਬੋਲ ਰਹੇ ਹੋ, ਮੂਹਰਲਾ ਉਹ ਤੁਹਾਡੇ ਸੱਚ ਨੂੰ ਦਫਨਾ ਰਿਹਾ ਆ। ਕਹਿੰਦੇ ਕਿ ਉਹ ਝੂਠ ਨੂੰ ਸੱਚ ਬਣਾ ਕੇ ਅੱਗੇ ਪੇਸ਼ ਕਰ ਰਿਹਾ ਆ, ਅਤੇ ਇਨਸਾਨ ਉੱਥੇ ਜਿਹੜਾ ਸੱਚਾ ਹੁੰਦਾ ਆ ਉਹ ਸ਼ਰਮਿੰਦਾ ਹੋ ਕੇ ਚੁੱਪ ਕਰ ਜਾਂਦਾ ਹੈ। ਪਰ ਜਿਹਨੂੰ ਆਦਤ ਹੁੰਦੀ ਆ ਮਾੜਾ ਕਰਮ ਕਰਨ ਦੀ, ਝੂਠ ਬੋਲਣ ਦੀ, ਉਹ ਆਪਣਾ ਪੂਰਾ ਜ਼ੋਰ ਚਲਾ ਲੈਂਦਾ ਆ, ਪਰ ਜਿੱਤ ਜਿਹੜੀ ਆ ਐਂਡ 'ਤੇ ਜਾ ਕੇ ਸੱਚਾਈ ਦੀ ਹੁੰਦੀ ਆ। ਅਤੇ ਜਿਹੜਾ ਇਨਸਾਨ ਰੱਬ ਦੇ ਨਾਲ ਜੁੜਦਾ ਹੈ, ਸੱਚਾਈ ਦੇ ਰਸਤੇ ਨੂੰ ਅਪਣਾਉਂਦਾ ਹੈ, ਇਹ ਵੀ ਉਹ ਮਾਲਕ ਇੱਕ ਸੰਕੇਤ ਹੀ ਦਿੰਦਾ ਹੈ ਜੀ, ਸੇਵਾ ਜਿਹਦੇ ਤੋਂ ਲੈਣੀ ਚਾਹੁੰਦਾ ਹੈ। ਅਤੇ ਤੀਸਰਾ ਇੱਥੇ ਸੰਕੇਤ ਹੈ ਕਿ ਤੁਹਾਨੂੰ ਮੰਨ ਲਓ ਪਤਾ ਵੀ ਨਹੀਂ ਕਿ ਨਰਕ ਕਿਹਨੂੰ ਕਹਿੰਦੇ ਨੇ, ਸਵਰਗ ਕਿਹਨੂੰ ਕਹਿੰਦੇ ਨੇ, ਸਿਰਫ ਇੱਕ ਸੁਰਤ ਸੰਭਾਲੀ ਹੈ ਅਤੇ ਤੁਹਾਨੂੰ ਇਹ ਕੁਝ ਅਹਿਸਾਸ ਹੋ ਰਹੇ ਆ। ਸੋ ਫਿਰ ਵੀ ਤੁਸੀਂ ਉਹ ਰੱਬ ਦਾ ਡਰ ਰੱਖੋਗੇ ਮਨ ਵਿੱਚ, ਹਮੇਸ਼ਾ ਹੀ ਡਰ ਰੱਖੋਗੇ ਕਿ ਮਾੜਾ ਕਰਮ ਨਾ ਕੋਈ ਹੋ ਜਾਵੇ, ਕਿਸੇ ਨਾਲ ਕੋਈ ਮਾੜੀ ਨਾ ਹੋ ਜਾਵੇ।
ਸੋ ਜਦੋਂ ਤੁਹਾਡੇ ਮਨ ਵਿੱਚ ਹਮੇਸ਼ਾ ਇਹ ਡਰ ਰਹੇਗਾ ਕਿ ਕਰਮਾਂ ਦਾ ਹਿਸਾਬ ਦੇਣਾ ਪੈਂਦਾ, ਭਲੇ ਹੀ ਆਪਾਂ ਦੇਖਿਆ ਨਹੀਂ, ਸੁਣਿਆ ਆ ਕਿਸੇ ਤੋਂ, ਪਰ ਅਸੀਂ ਉਹਨੂੰ ਸੱਚਾਈ ਮੰਨ ਕੇ ਬਹਿ ਗਏ ਹਾਂ, ਅੰਦਰ ਅਪਣਾ ਲਿਆ ਆ ਉਸ ਗੱਲ ਨੂੰ ਕਿ ਇਹ ਗੱਲ ਸੱਚ ਆ, ਕਿਉਂਕਿ ਉੱਥੇ ਕੋਈ ਆਪਣਾ ਨਹੀਂ ਮਾੜਾ ਕਰਮ ਕਰਾਂਗੇ ਤਾਂ ਪਤਾ ਨਹੀਂ ਕਿਹੋ ਜਿਹੀ ਸਜ਼ਾ ਭੁਗਤਣੀ ਪੈਣੀ, ਕਿਉਂਕਿ ਮਰਨਾ ਸੱਚ ਹੈ, ਦੁਨੀਆ ਤੋਂ ਜਾਣਾ ਸੱਚ ਆ। ਅਤੇ ਜਿਹੜਾ ਇਨਸਾਨ ਮਾੜੇ ਕਰਮਾਂ ਤੋਂ ਡਰਦਾ ਹੈ, ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਨਾਲ ਸਮਝ ਜਾਵੋ ਕਿ ਉਹ ਅੰਦਰ ਬੈਠਾ ਮਾਲਕ ਆਪ ਹੀ ਆ ਜਿਹੜਾ ਤੁਹਾਨੂੰ ਰੋਕ ਰਿਹਾ। ਤੁਸੀਂ ਖੁਦ ਨਹੀਂ ਡਰ ਰਹੇ, ਉਹ ਰੱਬ ਬੈਠਾ ਅੰਦਰ, ਉਹ ਮਾਲਕ ਬੈਠਾ ਹੋਇਆ ਤੁਹਾਡਾ ਮੁਰਸ਼ਿਦ, ਉਹ ਤੁਹਾਨੂੰ ਇਹ ਕਰਮਾਂ ਤੋਂ ਆਪ ਹੱਥ ਦੇ ਕੇ ਬਚਾ ਰਿਹਾ, ਤੁਹਾਨੂੰ ਰੋਕ ਰਿਹਾ ਵਾਰ-ਵਾਰ ਕਿ ਇਹ ਗਲਤੀ ਨਾ ਕੀਤੀ ਜਾਵੇ। ਅਤੇ ਜਿੱਥੇ ਮਨ ਕਹੇ ਕਿ ਇਹ ਕਰਮ ਨਹੀਂ ਕਰਨਾ, ਮਨ ਕੰਬਦਾ ਹੈ, ਪਰ ਮਜਬੂਰਨ ਤੁਹਾਨੂੰ ਕੋਈ ਕੰਮ ਕਰਮ ਐਸਾ ਕਰਨਾ ਪੈ ਰਿਹਾ ਆ, ਤਾਂ ਫਿਰ ਉੱਥੇ ਰੁਕ ਜਾਓ। ਮਜਬੂਰੀ 'ਚ ਆ ਕੇ ਕੋਈ ਵੀ ਇਹੋ ਜਿਹਾ ਕਦਮ ਨਾ ਚੱਕੋ, ਮਨ ਦੀ ਸੁਣੋ, ਕਿਉਂਕਿ ਪਰਮਾਤਮਾ ਨੇ ਅੰਦਰੋਂ ਹੀ ਆਵਾਜ਼ ਦੇਣੀ, ਜਦੋਂ ਵੀ ਦੇਣੀ ਹੈ ਅੰਦਰੋਂ ਹੀ ਮਿਲਣਾ ਜੋ ਵੀ ਮਿਲਣਾ ਹੈ, ਬਾਹਰ ਕਿਤੇ ਵੀ ਨਹੀਂ ਹੈ ਉਹ। ਆਹ ਤਾਂ ਸਿਰਫ ਇੱਕ ਸਾਡੇ ਉਹਨੇ ਇੱਕ ਸੌਖੇ ਕਰਕੇ ਢੰਗ ਬਣਾ ਦਿੱਤੇ ਕਿ ਸਿਮਰਨ ਨਹੀਂ ਹੁੰਦਾ, ਆਨੇ ਬਹਾਨੇ ਸਹੀ ਸੇਵਾ ਕਰਦਾ, ਕਰਮ ਕਰਦਾ ਇਨਸਾਨ ਸਮਾਂ ਕੱਢ ਲੈਂਦਾ ਆ, ਅਤੇ ਸਿਮਰਨ ਕਰਨਾ ਜ਼ਿਆਦਾ ਔਖਾ ਹੈ ਬੈਠ ਕੇ। ਸੋ ਪਰ ਮਿਲਣਾ ਉਹਨੇ ਅੰਦਰੋਂ, ਅੰਦਰ ਝਾਤ ਮਾਰੋਗੇ, ਅੰਦਰੋਂ ਹੀ ਉਹਨੂੰ ਪਾਉਂਗੇ ਤੁਸੀਂ। ਸੋ ਇਸ ਕਰਕੇ ਇਹ ਕੁਝ ਸੰਕੇਤ ਉਦੋਂ ਮਿਲਦੇ ਨੇ ਜਦੋਂ ਮਾਲਕ ਸੇਵਾ ਤੁਹਾਡੇ ਤੋਂ ਲੈਣੀ ਚਾਹੁੰਦਾ ਹੈ। ਇਸ ਲਈ ਆਪਣੇ ਆਪ ਨੂੰ ਕਰਮਾਂ ਵਾਲੇ ਸਮਝਣਾ ਆ ਕਿ ਸਾਨੂੰ ਉਹ ਮਾਲਕ ਆਪ ਯਾਦ ਕਰਦਾ ਆ, ਇਸ ਲਈ ਅਸੀਂ ਸੇਵਾ ਕਰ ਰਹੇ ਹਾਂ, ਵਰਨਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਕਿ ਇਹ ਕਰਮ ਸੇਵਾ ਕੀਤੀ ਜਾਵੇ। ਸੋ ਅੱਜ ਜਿੰਨੀਆਂ ਵੀ ਰੂਹਾਂ ਜੁੜੀਆਂ ਹੋਈਆਂ, ਚੈਨਲ ਦੇ ਨਾਲ ਜੁੜੀਆਂ ਹੋਈਆਂ ਆ, ਸੋ ਉਹ ਮਾਲਕ ਦੇ ਹੁਕਮ ਅਨੁਸਾਰ ਹੀ ਜੁੜੀਆਂ ਹੋਈਆਂ, ਵਰਨਾ ਹਰ ਕੋਈ ਮਾੜੇ ਖਿਆਲ, ਮਾੜੇ ਕਰਮ ਕਰਨਾ ਚਾਹੁੰਦਾ ਹੈ, ਮਾੜੀਆਂ ਚੀਜ਼ਾਂ ਦੇਖਣੀਆਂ ਚਾਹੁੰਦਾ, ਪਰ ਚੰਗੀਆਂ ਕੋਈ ਵਿਰਲੀ ਰੂਹ ਹੀ ਦੇਖਦੀ ਹੈ। ਇਸ ਕਰਕੇ ਉਹ ਮਾਲਕ ਦਾ ਸ਼ੁਕਰਾਨਾ ਕਰੋ ਕਿ ਮਾਲਕਾ ਸਾਨੂੰ ਚੰਗਿਆਂ ਵਿੱਚ ਰੱਖਿਆ ਹੈ, ਚੰਗੇ ਖਿਆਲਾਂ ਵਿੱਚ ਪਾਇਆ ਹੈ ਜੀ। ਸੋ ਹੁਣ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।